ਕਿ ਜਦੋਂ ਮੇਰੇ ਫਾਦਰ ਦਾ ਸੰਸਕਾਰ ਕਰ ਰਹੇ ਸੀਗੇ, ਜਦੋਂ ਉਹਨਾਂ ਦਾ ਮਰਡਰ ਹੋਇਆ ਨਾ, ਰਫਲ ਦੇ ਬੱਟ ਨਾਲ ਉਹਨਾਂ ਦੇ ਦੰਦ ਵੀ ਤੋੜਤੇ ਸੀਗੇ। ਜਦੋਂ ਲਾਸਟ ਟਾਈਮ ਉਹਨਾਂ ਦੇ ਮੂੰਹ 'ਚ ਘੀ ਪਾ ਰਹੀ ਸੀਗੀ ਤਾਂ ਮੈਂ ਬਹੁਤ ਰੋਈ ਸੀ। ਉਸ ਵਕਤ ਮੇਰੇ ਮਦਰ ਨੇ ਮੈਨੂੰ ਆ ਕੇ ਕਿਹਾ ਸੀ ਵੀ ਤੈਨੂੰ ਮੁੰਡਿਆਂ ਵਾਂਗੂ ਪਾਲਿਆ ਸੀ। 15 ਦੇ ਵਿੱਚ ਮੇਰੇ ਫਾਦਰ ਤੇ ਗ੍ਰੈਂਡਫਾਦਰ ਦਾ ਮੇਰੀ ਅੱਖਾਂ ਦੇ ਅੱਗੇ ਹੀ ਮਰਡਰ ਹੋ ਗਿਆ ਸੀ ਤੇ ਉਹ ਬਹੁਤ ਬਰੂਟਲ ਮਰਡਰ ਸੀਗਾ। ਉਹ ਕੇਸ ਅਸੀਂ ਲੜੇ, ਬੀਇੰਗ ਐਨ ਆਈ ਵਿਟਨੈਸ, ਮੈਂ ਤੇ ਮੇਰੇ ਮਦਰ ਨੇ ਉਹ ਕੇਸ ਲੜਿਆ। ਪੁਲਿਸ ਦੇ ਨਾਲ ਮੇਰਾ 10 ਸਾਲ ਦਾ ਵਾਹ ਵਾਸਤਾ ਹੈ ਤੇ ਮੈਂ 10 ਸਾਲ ਦੇ ਵਿੱਚ ਇਹ ਸਿੱਖਿਆ ਹੈ ਕਿ ਜੇ ਤੁਸੀਂ ਸੱਚ ਬੋਲ ਰਹੇ ਹੋ ਤਾਂ ਤੁਹਾਡੀ ਗੱਲ ਨਹੀਂ ਸੁਣੀ ਜਾਏਗੀ, ਤੁਹਾਨੂੰ ਦਬਾਇਆ ਹੀ ਜਾਏਗਾ। ਤਾਂ ਪੁਲਿਸ ਵਾਲੇ ਸਾਨੂੰ ਵੀ ਬਹੁਤ ਵਾਰ ਕੰਪਰੋਮਾਈਜ਼ ਦੇ ਲਈ ਕਹਿ ਚੁੱਕੇ ਨੇ ਕਿ ਤੁਸੀਂ ਕੰਪਰੋਮਾਈਜ਼ ਕਰਕੇ ਹੀ ਜਾਓਗੇ, ਤੁਸੀਂ ਇਹ ਆਫਿਸ ਤੋਂ ਬਿਨਾਂ ਕੰਪਰੋਮਾਈਜ਼ ਦੇ ਨਹੀਂ ਜਾ ਸਕਦੇ। ਕੁੱਤਾ ਵੀ ਖੜਾ ਹੋ ਜਾਂਦਾ ਨਾ ਆਮ ਆਦਮੀ ਪਾਰਟੀ ਦਾ ਨਾਮ ਲੈ ਕੇ, ਉਹ ਵੀ ਜਿੱਤ ਜਾਂਦਾ। Because SSP Nanak Singh is a very political person, I would say, ਕਿ ਉਹ ਆਪਣੇ ਆਪ ਨੂੰ ਬਹੁਤ ਸੇਫ ਗਾਰਡ ਕਰਕੇ, ਆਪਣੇ ਡਿਪਾਰਟਮੈਂਟ ਨੂੰ ਸੇਫ ਗਾਰਡ ਕਰਕੇ ਚੱਲਦੇ ਨੇ। ਨੋ ਮੈਟਰ ਕਿ ਆਮ ਆਦਮੀ ਦੀ ਤਾਂ ਚਾਹੇ ਜ਼ਿੰਦਗੀ ਚਲੀ ਜਾਏ, ਉਹਨਾਂ ਨੂੰ ਤਾਂ ਵੀ ਫਰਕ ਨਹੀਂ ਪੈਂਦਾ, ਬਟ ਉਹ ਆਪਣੇ ਆਪ ਨੂੰ ਸੇਫ ਕਰਦੇ ਨੇ। ਉਹ ਵਰਦੀ ਕਿੱਥੇ ਗਈ ਸੀ ਜਦੋਂ ਉਹਨਾਂ ਨੂੰ ਕੁੱਟਿਆ ਸੀ? ਉਹ ਵਰਦੀ ਕਿੱਥੇ ਗਈ ਸੀਗੀ ਜਦੋਂ ਮੈਨੂੰ ਨਾਨਕ ਸਿੰਘ ਨੂੰ ਹਾਈ ਕੋਰਟ ਦੇ ਵਿੱਚ 3-4 ਵਾਰ ਬੁਲਾਉਣਾ ਪੈ ਗਿਆ ਸੀਗਾ, ਬਾਈ ਪਰਸਨ COCP ਪਾਣੀ ਪੈ ਗਈ ਸੀਗੀ ਉਹਨਾਂ ਤੇ, ਉਦੋਂ ਕਿੱਥੇ ਗਏ ਸੀ ਉਹ ਜਵਾਬ? ਨਹੀਂ, ਟਰਾਂਸਫਰ ਕਰਨਾ ਠੀਕ ਹੈ, ਫਿਰ ਉਹ ਕੱਲ੍ਹ ਜਾ ਕੇ ਕਿਸੇ ਨੂੰ ਕੁੱਟ ਦੇਣਗੇ। ਇਹ ਤਾਂ ਚਲੋ ਆਰਮੀ ਵਾਲੇ ਸੀਗੇ, ਇਹਨਾਂ ਦੇ ਨਾਲ ਲੋਕ ਲੱਗ ਕੇ ਆਵਾਜ਼ ਚੱਕ ਲਈ। ਜੇ ਆਰਮੀ ਆਫੀਸਰਸ ਦੇ ਨਾਲ ਇੰਨਾ ਕੁਝ ਹੋ ਰਿਹਾ ਹੈ ਤਾਂ ਮੈਂ ਇੱਕ ਲੇਮੈਨ ਹੋਣ ਦੇ ਨਾਤੇ ਬਹੁਤ ਝੇਲਿਆ 10 ਸਾਲ ਤੋਂ, ਤਾਂ ਮੈਨੂੰ ਪਤਾ ਹੈ ਉਹ ਪੇਨ, ਉਹ ਸਟ੍ਰੈਸ ਜਿਹੜਾ ਹੁੰਦਾ ਆਪਾਂ ਨੂੰ ਕੋਰਟ ਕਚਹਿਰੀਆਂ ਦੇ ਧੱਕੇ ਖਾ ਕੇ ਜਾਂ ਥਾਣਿਆਂ ਦੇ ਵਿੱਚ ਜਾ ਕੇ। ਜੇ ਮੈਂ ਫੋਰ ਇੰਸਟੈਂਸ ਲਵਾਂ ਵੀ, ਵੈਸੇ ਤਾਂ ਵੀਡੀਓਜ਼ ਦੇ ਵਿੱਚ ਕਲੀਅਰਲੀ ਸ਼ੋਜ਼ ਕਿ ਨਹੀਂ, ਉਹਨੇ ਨਹੀਂ ਮਾਰਿਆ, ਜਦ ਉਹਦੇ ਫਾਦਰ ਨਾਲ ਬਦਤਮੀਜ਼ੀ ਹੋਈ ਹੈ ਆਬਵੀਅਸਲੀ ਕੋਈ ਵੀ ਮਾਰੂਗਾ, ਬਟ ਐਵੇਂ ਕੁੱਟਮਾਰ ਕਰਨਾ ਤਾਂ ਗੁੰਡਿਆਂ ਵਾਲਾ ਹਿਸਾਬ ਹੈ ਨਾ।
ਪਟਿਆਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਰਨਲ ਬਾਠ ਨੂੰ ਲੈ ਕੇ ਇੱਕ ਵੱਡਾ ਇਕੱਠ ਕੀਤਾ ਗਿਆ ਹੈ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਤਸ਼ੱਦਦ ਕੀਤਾ ਪਿਓ ਪੁੱਤ ਦੇ ਉੱਤੇ, ਇੱਕ ਕਰਨਲ ਵੱਡੇ ਰੈਂਕ ਦੇ ਅਫਸਰ ਦੇ ਉੱਤੇ, ਉਸ ਦਾ ਇਨਸਾਫ ਲੈਣ ਦੇ ਲਈ ਪਟਿਆਲਾ ਡੀਸੀ ਆਫਿਸ ਦੇ ਬਾਹਰ ਖੜੇ ਹੋਏ ਨੇ। ਪਰ ਸਾਡੇ ਨਾਲ ਪੂਨਮ ਸਵਾਮੀ ਸਾਡੇ ਨਾਲ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇੱਥੇ ਖਾਸ ਤੌਰ ਤੇ ਪਹੁੰਚੇ ਹੋਏ ਨੇ, ਇਹ ਹਿੱਸਾ ਬਣੇ ਨੇ ਪ੍ਰਦਰਸ਼ਨ ਦਾ। ਇਹ ਪ੍ਰਦਰਸ਼ਨ ਦਾ ਹਿੱਸਾ ਕਿਉਂ ਬਣੇ ਨੇ? ਇਹ ਕਹਿੰਦੇ ਕਿ ਅਸੀਂ ਅਜਿਹਾ ਤਸ਼ੱਦਦ, ਅਜਿਹੀ ਪੁਲਿਸ ਦੀ ਬਦਸਲੂਕੀ ਦਾ ਸਾਹਮਣਾ ਪਹਿਲਾਂ ਕਰ ਚੁੱਕੇ ਹਾਂ, ਐਸਐਸਪੀ ਨਾਨਕ ਸਿੰਘ ਹੋਰਾਂ ਦਾ ਸਾਹਮਣਾ ਕਰ ਚੁੱਕੇ ਹਾਂ, ਪਰ ਸਾਨੂੰ ਜਸਟਿਸ ਨਹੀਂ ਮਿਲ ਰਿਹਾ। ਕਿਉਂ ਨਹੀਂ ਮਿਲ ਰਿਹਾ? ਕੀ ਕਹਾਣੀ ਹੈ? ਕਿਹੜਾ ਜਸਟਿਸ ਇਹਨਾਂ ਨੂੰ ਚਾਹੀਦਾ? ਗੱਲਬਾਤ ਕਰਾਂਗੇ। ਪੂਨਮ ਜੀ, ਤੁਸੀਂ ਖਾਸ ਤੌਰ ਤੇ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ, ਹਾਲਾਂਕਿ ਤੁਸੀਂ ਕਹਿੰਦੇ ਹੋ ਕਿ ਸਾਡਾ ਆਰਮੀ ਨਾਲ ਕਿਤੇ ਵਾਹ ਵਾਸਤਾ ਨਹੀਂ ਹੈਗਾ, ਨਾ ਤੁਹਾਡੀ ਫੈਮਿਲੀ ਦੇ ਵਿੱਚ ਨਾ ਕੋਈ ਹੋਰ, ਪਰ ਰਿਸਪੈਕਟ ਤੁਹਾਡੇ ਦਿਲ ਦੇ ਵਿੱਚ ਹੈ। ਤੁਸੀਂ ਇੱਥੇ ਕਿਉਂ ਆਏ? ਇੱਕ ਨਾਗਰਿਕ ਹੋਣ ਦੇ ਕਰਕੇ ਆਏ ਹੋ ਜਾਂ ਫਿਰ ਇਸ ਦੇ ਵਿੱਚ ਕੀ ਹੈ?
ਮੈਂ ਇੱਕ ਲੇਮੈਨ, ਇੱਕ ਸਿਟੀਜ਼ਨ ਹੋਣ ਦੇ ਨਾਤੇ ਆਈ ਹਾਂ, ਕਿਉਂਕਿ ਜੇ ਆਰਮੀ ਆਫੀਸਰਸ ਦੇ ਨਾਲ ਇੰਨਾ ਕੁਝ ਹੋ ਰਿਹਾ ਹੈ ਤਾਂ ਮੈਂ ਇੱਕ ਲੇਮੈਨ ਹੋਣ ਦੇ ਨਾਤੇ ਬਹੁਤ ਝੇਲਿਆ 10 ਸਾਲ ਤੋਂ, ਤਾਂ ਮੈਨੂੰ ਪਤਾ ਹੈ ਉਹ ਪੇਨ, ਉਹ ਸਟ੍ਰੈਸ ਜਿਹੜਾ ਹੁੰਦਾ ਆਪਾਂ ਨੂੰ ਕੋਰਟ ਕਚਹਿਰੀਆਂ ਦੇ ਧੱਕੇ ਖਾ ਕੇ ਜਾਂ ਥਾਣਿਆਂ ਦੇ ਵਿੱਚ ਜਾ ਕੇ, ਤਾਂ ਮੈਂ ਉਹ ਸਭ ਚੀਜ਼ਾਂ ਨਾਲ ਬਹੁਤ ਵਾਕਫ ਹਾਂ। ਮੈਨੂੰ 10 ਸਾਲ ਹੋ ਗਏ, ਮੈਂ 20 ਸਾਲ ਦੀ ਸੀਗੀ ਜਦੋਂ ਮੈਂ ਇਹ ਸਭ ਦੇ ਵਿੱਚ ਪੈ ਗਈ ਸੀਗੀ, ਤਾਂ ਮੈਨੂੰ just to support what is right ਮੈਂ ਇੱਥੇ ਆਈ ਹਾਂ।
ਮਤਲਬ ਕੀ ਅਜਿਹਾ ਤੁਹਾਡੇ ਨਾਲ ਤਸ਼ੱਦਦ ਹੋਇਆ, ਤੁਹਾਨੂੰ ਲੱਗਿਆ ਕਿ ਵੀ ਤੁਸੀਂ ਇੱਥੇ ਆਓਗੇ, ਤੁਸੀਂ ਆਰਮੀ ਲਈ ਖੜੋਗੇ ਤੇ ਤੁਹਾਨੂੰ ਹੋਰ ਅੱਗੇ ਜਸਟਿਸ ਮਿਲਦਾ? ਕੀ ਤੁਹਾਡੇ ਨਾਲ ਅਜਿਹਾ ਹੋਇਆ ਸੀ?
ਮੇਰੇ ਨਾਲ ਅਜਿਹਾ ਹੋਇਆ ਸੀ ਕਿ 15 ਦੇ ਵਿੱਚ ਮੇਰੇ ਫਾਦਰ ਤੇ ਗ੍ਰੈਂਡਫਾਦਰ ਦਾ ਮੇਰੀ ਅੱਖਾਂ ਦੇ ਅੱਗੇ ਹੀ ਮਰਡਰ ਹੋ ਗਿਆ ਸੀ ਤੇ ਉਹ ਬਹੁਤ ਬਰੂਟਲ ਮਰਡਰ ਸੀਗਾ। ਉਹ ਕੇਸ ਅਸੀਂ ਲੜੇ, ਬੀਇੰਗ ਐਨ ਆਈ ਵਿਟਨੈਸ, ਮੈਂ ਤੇ ਮੇਰੇ ਮਦਰ ਨੇ ਉਹ ਕੇਸ ਲੜਿਆ। ਅਸੀਂ ਜੁਡੀਸ਼ਰੀ ਤੋਂ ਉਹਨਾਂ ਨੂੰ ਡਬਲ ਇੰਪ੍ਰਿਜ਼ਨਮੈਂਟ ਟਿਲ ਡੈਥ ਕਰਵਾ ਦਿੱਤੀ। ਤੇ ਬਟ ਉਸ ਤੋਂ ਬਾਅਦ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਿੱਧੂ ਦਾ ਰੋਲ ਸ਼ੁਰੂ ਹੋਇਆ, ਕਿਉਂਕਿ ਸਿੱਧੂ ਦੀ ਸਿਸਟਰ ਜਿਹੜੀ ਹੈਗੀ ਆ ਉਹ ਮੈਰਿਡ ਹੈ ਮੇਰੇ ਚਾਚੇ ਨਾਲ, ਜਿਹੜਾ ਮਰਡਰ ਕੇਸ ਦੇ ਵਿੱਚ ਅੰਦਰ ਜੇਲ੍ਹ ਦੇ ਵਿੱਚ ਹੈਗਾ, ਤੇ ਦੀ ਸਿਸਟਰ ਵੀ ਪਾਰਟੀ ਸੀਗੀ ਮਰਡਰ ਕੇਸ ਦੇ ਵਿੱਚ, ਬਟ ਉਹਨੂੰ ਐਕਵਿਟਲ ਮਿਲ ਗਿਆ, ਪਰ ਉਹਦੀ ਅਪੀਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਚੱਲ ਰਹੀ ਹੈ। ਉਹ State of Punjab as well as personally ਵੀ ਅਸੀਂ ਪਰਸਿਊ ਕਰ ਰਹੇ ਹਾਂ ਉਸਨੂੰ। ਤਾਂ ਪੁਲਿਸ ਦੇ ਨਾਲ ਮੇਰਾ 10 ਸਾਲ ਦਾ ਵਾਹ ਵਾਸਤਾ ਹੈ ਤੇ ਮੈਂ 10 ਸਾਲ ਦੇ ਵਿੱਚ ਇਹ ਸਿੱਖਿਆ ਹੈ ਕਿ ਜੇ ਤੁਸੀਂ ਸੱਚ ਬੋਲ ਰਹੇ ਹੋ ਤਾਂ ਤੁਹਾਡੀ ਗੱਲ ਨਹੀਂ ਸੁਣੀ ਜਾਏਗੀ, ਤੁਹਾਨੂੰ ਦਬਾਇਆ ਹੀ ਜਾਏਗਾ। ਕਿਉਂਕਿ ਪੁਲਿਸ ਨੇ ਸਾਨੂੰ ਵੀ, ਜਿਵੇਂ ਮੈਮ ਕਹਿ ਰਹੇ ਸੀਗੇ ਕਿ ਕੰਪਰੋਮਾਈਜ਼ ਦੇ ਲਈ ਕਹਿ ਰਹੇ ਨੇ, ਤਾਂ ਪੁਲਿਸ ਵਾਲੇ ਸਾਨੂੰ ਵੀ ਬਹੁਤ ਵਾਰ ਕੰਪਰੋਮਾਈਜ਼ ਦੇ ਲਈ ਕਹਿ ਚੁੱਕੇ ਨੇ ਕਿ ਤੁਸੀਂ ਕੰਪਰੋਮਾਈਜ਼ ਕਰਕੇ ਹੀ ਜਾਓਗੇ, ਤੁਸੀਂ ਇਹ ਆਫਿਸ ਤੋਂ ਬਿਨਾਂ ਕੰਪਰੋਮਾਈਜ਼ ਦੇ ਨਹੀਂ ਜਾ ਸਕਦੇ। ਬਟ ਲੱਕੀਲੀ ਸਭ ਕੁਝ ਜਿਹੜਾ ਹੈਗਾ it belongs to my mother. ਤਾਂ ਕੋਰਟ ਕਚਹਿਰੀ ਦੇ ਵਿੱਚ ਜਦੋਂ ਉਹਨਾਂ ਨੂੰ ਨਾਲ ਲੈ ਕੇ ਜਾਣਾ ਹੁੰਦਾ ਉਦੋਂ ਮੈਂ ਲੈ ਕੇ ਜਾਂਦੀ ਹਾਂ, ਬਟ ਅਦਰਵਾਈਜ਼ ਮੈਂ ਇਕੱਲੀ ਜਾਣਾ ਜ਼ਿਆਦਾ ਪ੍ਰੈਫਰ ਕਰਦੀ ਹਾਂ, ਕਿਉਂਕਿ ਉਹ ਮੇਨ ਨੇ ਤੇ ਜੇ ਉਹਨਾਂ ਨੂੰ ਕੋਈ, ਉਹਨਾਂ ਨਾਲ ਕੋਈ 19 21 ਹੁੰਦੀ ਹੈ, ਕੋਈ ਵਧੀਕੀ ਹੁੰਦੀ ਹੈ, ਤਾਂ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਫਿਰ। ਤਾਂ ਪੁਲਿਸ ਹਰ ਇੱਕ ਤਰ੍ਹਾਂ ਦਾ ਪੈਂਤੜਾ ਅਜ਼ਮਾਉਂਦੀ ਹੈ ਕੰਪਰੋਮਾਈਜ਼ ਕਰਵਾਉਣ ਲਈ ਤੇ ਗਲਤ ਨੂੰ ਸਹੀ ਤੇ ਸਹੀ ਨੂੰ ਗਲਤ ਕਰਨ ਲਈ, ਤਾਂ ਇਸ ਲਈ ਮੈਂ ਇਹਨਾਂ ਦੀ ਸਪੋਰਟ ਦੇ ਵਿੱਚ ਆਈ ਹਾਂ।
ਤੁਹਾਨੂੰ ਕੀ ਲੱਗਦਾ, ਤੁਸੀਂ ਜਿਵੇਂ ਮੈਡਮ ਐਸਐਸਪੀ ਨਾਨਕ ਸਿੰਘ ਹੋਰਾਂ ਦਾ ਨਾਮ ਲੈ ਰਹੇ ਨੇ ਕਿ ਉਹ ਆਪਣੇ ਆਫੀਸਰਸ ਨੂੰ ਜਿਹੜੇ ਨੀਚੇ ਨੇ ਲੋ ਰੈਂਕ ਦੇ, ਉਹਨਾਂ ਨੂੰ ਸੇਫ ਸਾਈਡ ਰੱਖ ਰਹੇ ਨੇ, ਤੁਸੀਂ ਕਿਉਂ ਨਾਮ ਲਿਆ ਕਿ ਐਸਐਸਪੀ ਰੈਂਕ ਜਿਹੜੇ ਨਾਨਕ ਸਿੰਘ ਨੇ ਉਹਨਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ, ਸਾਰੀਆਂ ਚੀਜ਼ਾਂ ਦੇਖਣੀਆਂ ਪਈਆਂ, ਤੁਹਾਡੀ ਸੁਣਵਾਈ ਨਹੀਂ ਹੋਈ, ਕਿਉਂ ਨਾਮ ਲੈਣਾ ਪਿਆ SSP Nanak Singh ਦਾ?
Because SSP Nanak Singh is a very political person, I would say. ਠੀਕ ਹੈ, the reason behind using this line is ਕਿ ਉਹ ਆਪਣੇ ਆਪ ਨੂੰ ਬਹੁਤ ਸੇਫ ਗਾਰਡ ਕਰਕੇ, ਆਪਣੇ ਡਿਪਾਰਟਮੈਂਟ ਨੂੰ ਸੇਫ ਗਾਰਡ ਕਰਕੇ ਚੱਲਦੇ ਨੇ। ਨੋ ਮੈਟਰ ਕਿ ਇੱਕ ਆਮ ਆਦਮੀ ਦੀ ਤਾਂ ਚਾਹੇ ਜ਼ਿੰਦਗੀ ਚਲੀ ਜਾਏ, ਉਹਨਾਂ ਨੂੰ ਤਾਂ ਵੀ ਫਰਕ ਨਹੀਂ ਪੈਂਦਾ, ਬਟ ਉਹ ਆਪਣੇ ਆਪ ਨੂੰ ਸੇਫ ਕਰਦੇ ਨੇ। So that's why I used the word political.
ਉਹ ਤਾਂ ਕਹਿੰਦੇ ਕਿ ਵੀ ਅਸੀਂ ਕਾਨੂੰਨ ਦੇ ਵਾਸਤੇ ਆ, ਕਾਨੂੰਨ ਨੂੰ ਮੇਨਟੇਨ ਰੱਖਣਾ, ਸਾਰਾ ਕੁਝ ਕਾਨੂੰਨ ਵਿਵਸਥਾ ਨੂੰ ਠੀਕ ਰੱਖਣਾ, ਤੇ ਮੈਂ ਲੋਕਾਂ ਨੂੰ ਜਵਾਬਦੇਹ ਨਹੀਂ ਹੈਗਾ, ਮੈਂ ਆਪਣੇ ਕਾਨੂੰਨ ਨੂੰ, ਆਪਣੀ ਵਰਦੀ ਨੂੰ ਜਵਾਬਦੇਹ ਆ, ਜੋ ਬੋਲਦੇ ਆ ਬੋਲੀ ਜਾਣ ਦੇ। ਉਹ ਇਸ ਤਰੀਕੇ ਦਾ ਉਹਨਾਂ ਨੇ ਸਟੇਟਮੈਂਟ ਵੀ ਦਿੱਤਾ ਸੀ।
ਉਹ ਵਰਦੀ ਕਿੱਥੇ ਗਈ ਸੀ ਜਦੋਂ ਉਹਨਾਂ ਨੂੰ ਕੁੱਟਿਆ ਸੀ?
ਉਹ ਵਰਦੀ ਕਿੱਥੇ ਗਈ ਸੀਗੀ ਜਦੋਂ ਮੈਨੂੰ ਨਾਨਕ ਸਿੰਘ ਨੂੰ ਹਾਈ ਕੋਰਟ ਦੇ ਵਿੱਚ ਤਿੰਨ ਚਾਰ ਵਾਰ ਬੁਲਾਉਣਾ ਪੈ ਗਿਆ ਸੀਗਾ, ਬਾਈ ਪਰਸਨ COCP ਪਾਣੀ ਪੈ ਗਈ ਸੀਗੀ ਉਹਨਾਂ ਤੇ, ਉਦੋਂ ਕਿੱਥੇ ਗਏ ਸੀ ਉਹ ਜਵਾਬ?
ਹੂੰ
ਜੇ ਉਹ ਇੰਨੇ ਹੀ ਜਵਾਬਦੇਹ ਹੁੰਦੇ ਤਾਂ ਉਹ ਸੱਚ ਨਾਲ ਖੜਦੇ, ਰਾਦਰ then saying ਦਿਸ ਕਿ ਉਹ ਆਪਣੇ ਆਪ ਨੂੰ, ਆਪਣੇ ਪੁਲਿਸ ਡਿਪਾਰਟਮੈਂਟ ਨੂੰ ਪ੍ਰੋਟੈਕਟ ਕਰ ਰਹੇ ਨੇ।
ਹੂੰ
ਉਹਨਾਂ ਨੂੰ ਇਹ ਚੀਜ਼ ਨੂੰ, ਉਹਨਾਂ ਨੂੰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਸੀ। SIT ਦਾ ਮਤਲਬ ਹੁੰਦਾ Special Investigation Team, I believe, right? But ਉਹਦੀ ਇਨਵੈਸਟੀਗੇਸ਼ਨ ਦੀ ਰਿਪੋਰਟ ਮੈਂ ਇੱਥੇ ਖੜੀ ਦੱਸ ਸਕਦੀ ਹਾਂ ਵੀ ਇਹਨਾਂ ਦੇ ਕੇਸ 'ਚ ਕੀ ਆਊਗੀ।
ਹੂੰ
It will be against them.
ਹੂੰ ਅੱਛਾ, ਜੋ ਕੁਝ ਹੋਇਆ, ਕਹਿੰਦੇ ਸਿੱਟ ਬਣ ਗਈ, FIR ਦਰਜ ਹੋ ਗਈ, ਨਾਮ ਪਾ ਦਿੱਤੇ ਗਏ, ਐਨੇ ਨਾਲ ਸੰਤੁਸ਼ਟ ਨਹੀਂ ਹੈਗੇ ਤੁਸੀਂ ਜਾਂ ਪਰਿਵਾਰ ਇਹਨਾਂ ਦਾ ਸੰਤੁਸ਼ਟ ਨਹੀਂ ਹੈਗਾ? ਕਹਿੰਦੇ ਅਸੀਂ ਤਾਂ ਕਾਰਵਾਈ ਕਰਦੇ ਹਾਂ, ਜਿਹੜੇ ਅਫਸਰ ਸੀਗੇ ਉਹਨਾਂ ਦੀ ਟ੍ਰਾਂਸਫਰ ਕਰ ਦਿੱਤੀ।
ਨਹੀਂ, ਟ੍ਰਾਂਸਫਰ ਕਰਨਾ ਠੀਕ ਹੈ, ਫਿਰ ਉਹ ਕੱਲ ਜਾ ਕੇ ਕਿਸੇ ਨੂੰ ਕੁੱਟ ਦੇਣਗੇ। ਇਹ ਤਾਂ ਚਲੋ ਆਰਮੀ ਵਾਲੇ ਸੀਗੇ, ਇਹਨਾਂ ਦੇ ਨਾਲ ਲੋਕ ਲੱਗ ਕੇ ਆਵਾਜ਼ ਚੱਕ ਲਈ। ਮੈਂ 10 ਸਾਲ ਤੋਂ ਸਟਰਗਲ ਕਰ ਰਹੀ ਹਾਂ।
ਤੁਸੀਂ ਇਕੱਲੇ ਕਰ ਰਹੇ ਸੀਗੇ ਉਸ?
ਮੇਰੇ ਹਾਂਜੀ।
ਤੁਸੀਂ ਇਕੱਲੇ ਸੀਗੇ ਉਸ ਵੇਲੇ, ਇਹਨਾਂ ਨਾਲ ਤਾਂ ਆਰਮੀ ਹੈਗੀ ਹੈ।
ਹਾਂਜੀ ਹਾਂ, ਅਸੀਂ ਇਕੱਲੇ ਸੀਗੇ। ਮੈਂ ਤੇ ਮੇਰੇ ਮਦਰ ਸੀਗੇ, ਮੇਰੇ ਸਿਸਟਰ ਸੀਗੇ, ਤਾਂ ਅਸੀਂ ਇਕੱਲੇ ਸਟਰਗਲ ਕਰ ਰਹੇ ਹਾਂ। 10 ਸਾਲ ਹੋ ਗਏ ਮੈਨੂੰ, 2015 ਤੋਂ 25 ਆ ਗਿਆ, ਮੈਨੂੰ ਤਾਂ ਇਹਨਾਂ ਤੋਂ ਇਨਸਾਫ ਨਹੀਂ ਮਿਲਿਆ ਹੈਗਾ। ਮੈਨੂੰ ਤਾਂ ਜੋ ਮਿਲਿਆ ਕੋਰਟ ਦੇ ਥਰੂ ਮਿਲਿਆ।
ਤੁਹਾਨੂੰ ਕੀ ਲੱਗਦਾ ਕਿ ਇਸ ਧਰਨੇ ਨਾਲ ਕੁਝ ਅਸਰ ਹੋਏਗਾ, ਪ੍ਰਸ਼ਾਸਨ ਦੇ ਕੰਨਾਂ ਦੇ ਵਿੱਚ ਜੂੰ ਸਰਕੇਗੀ ਕਿ ਨਹੀਂ ਜਸਟਿਸ ਦੇਣਾ ਚਾਹੀਦਾ, ਸਾਡੇ ਜਿਹੜੇ ਅਫਸਰ ਸੀਗੇ, SHO ਸੀਗੇ, ਭਾਵੇਂ ਸੀ ਸਟਾਫ ਦੇ ਇੰਚਾਰਜ ਸੀਗੇ, ਉਹਨਾਂ ਨੇ ਗਲਤੀ ਕੀਤੀ ਹੈ, ਇਹਨਾਂ ਨੇ ਬਦਸਲੂਕੀ ਕੀਤੀ ਹੈ ਕਰਨਲ ਦੇ ਨਾਲ?
ਦੇਖੋ, ਇਨਸਾਫ ਦੀ ਗੱਲ ਤਾਂ ਐਵੇਂ ਹੈ, ਜੇ ਅੜੇ ਰਹੋਗੇ ਤਾਂ ਇਨਸਾਫ ਮਿਲ ਜੇਗਾ, ਜੇ ਥੋੜੀ ਜਿਹੀ ਵੀ ਢਿੱਲ ਆਈ ਤਾਂ there is no scope ਕਿ ਇਨਸਾਫ ਮਿਲੇ।
ਤੁਹਾਨੂੰ ਲੱਗਦਾ ਕਿ ਇਨਸਾਫ ਮਿਲ ਸਕਦਾ, ਕੁਝ ਕੁ ਲੱਗ ਰਿਹਾ, ਉਮੀਦ ਹੈ?
ਜੇ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੇ ਇਸ ਨੂੰ ਦੇਖ ਕੇ ਚੱਲਾਂ ਤਾਂ ਨਹੀਂ।
ਲੰਬਾ ਜਾ ਸਕਦਾ ਫਿਰ?
ਲੰਬਾ, ਬਹੁਤ ਲੰਬਾ, ਬਹੁਤ ਲੰਬਾ। ਮੈਨੂੰ 10 ਸਾਲ ਹੋ ਗਏ ਘੜੀਸਦੇ ਹੋਏ, ਤਾਂ ਇਹਨਾਂ ਨੂੰ ਵੀ ਹੋਣਗੇ ਹੀ। I don't think so ਵੀ ਇੰਨੀ ਛੇਤੀ ਮਿਲੂਗਾ ਇਨਸਾਫ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੰਬਾ ਇਹ ਕੋਰਟਾਂ ਦੇ ਵਿੱਚ ਚੱਲ ਜਾਂਦਾ ਹੈ, ਕੋਰਟ ਡਿਸਾਈਡ ਕਰੇਗਾ, ਜੱਜ ਡਿਸਾਈਡ ਕਰੇਗਾ ਕੀ ਇਹ ਸਭ ਦੋਨਾਂ ਧਿਰਾਂ ਨੂੰ ਸੁਣ ਕੇ। 61 164 ਦੇ ਬਿਆਨ ਵੱਖਰੇ ਵੱਖਰੇ ਹੁੰਦੇ ਆ।
ਹਾਂਜੀ ਹਾਂ।
ਤੁਹਾਨੂੰ ਕੀ ਲੱਗਦਾ ਕਿ ਜੇ ਉਹਨਾਂ ਦੇ ਵਕੀਲ, ਜਿਵੇਂ ਪੁਲਿਸ ਵਾਲਿਆਂ ਦੇ ਵਕੀਲ ਦਾ ਬਿਆਨ ਆਇਆ ਕਿ ਪਹਿਲਾਂ ਇਹਨਾਂ ਦੇ ਮੁੰਡੇ ਨੇ ਮੁੱਕਾ ਮਾਰਿਆ, ਕਰਨਲ ਦੇ ਮੁੰਡੇ ਨੇ ਜਾ ਕੇ ਹਿੱਟ ਕੀਤਾ, ਉਸ ਤੋਂ ਬਾਅਦ ਜਿਹੜਾ ਸਾਰੀ ਮਾਹੌਲ ਖਰਾਬ ਹੋਇਆ?
ਮੈਂ ਕਹਿੰਦੀ ਹਾਂ, ਜੇ ਉਹ ਮੁੰਡੇ ਨੇ ਹਿੱਟ ਵੀ ਕਰਤਾ ਤਾਂ ਪਿਓ ਨੂੰ ਕੁੱਟਣ ਦਾ ਕੀ ਮਤਲਬ ਹੈ?
ਹੂੰ
ਜੇ ਮੈਂ ਫੋਰ ਇੰਸਟੈਂਸ ਲਵਾਂ ਵੀ, ਵੈਸੇ ਤਾਂ ਵੀਡੀਓਜ਼ ਦੇ ਵਿੱਚ ਕਲੀਅਰਲੀ ਸ਼ੋਜ਼ ਕਿ ਨਹੀਂ, ਉਹਨੇ ਨਹੀਂ ਮਾਰਿਆ। ਜਦ ਉਹਦੇ ਫਾਦਰ ਨਾਲ ਬਦਤਮੀਜ਼ੀ ਹੋਈ ਹੈ, ਆਬਵੀਅਸਲੀ ਕੋਈ ਵੀ ਮਾਰੂਗਾ, ਬਟ ਪੁਲਿਸ ਉਹਨੂੰ ਥਾਣੇ ਨਹੀਂ ਲੈ ਕੇ ਜਾ ਸਕਦੀ ਸੀ? ਉਂਝ ਤਾਂ ਇਹ ਹਰ ਤੀਜੇ ਬੰਦੇ ਨੂੰ ਕਹਿੰਦੇ ਆ, ਚੱਲ ਆਇਆ ਥਾਣੇ ਆ ਜਾ, ਰਾਈਟ?
ਹੂੰ
ਬਟ ਉਹਨੂੰ ਲੈ ਜਾਂਦੇ ਥਾਣੇ, ਉਹਦੇ ਤੇ ਡਿਸਪਲਿਨਰੀ ਐਕਸ਼ਨ ਲੈ ਲੈਂਦੇ। ਬਟ ਐਵੇਂ ਕੁੱਟਮਾਰ ਕਰਨਾ ਤਾਂ ਗੁੰਡਿਆਂ ਵਾਲਾ ਹਿਸਾਬ ਹੈ ਨਾ, ਉਹ ਪੁਲਿਸ ਵਾਲਾ ਹਿਸਾਬ ਨਹੀਂ ਹੋਇਆ, ਉਹ ਗੁੰਡਿਆਂ ਵਾਲਾ ਹਿਸਾਬ ਹੋਇਆ। ਜੇ ਉਹ ਕਹਿੰਦੇ ਨੇ ਕਾਨੂੰਨ 'ਚ ਚੱਲਿਆ ਤਾਂ ਕਾਨੂੰਨ ਇਹ ਨਹੀਂ ਸਿਖਾਉਂਦਾ ਹੈਗਾ ਵੀ ਤੁਸੀਂ ਲੋਕਾਂ ਨੂੰ ਕੁੱਟ ਦਿਓ।
ਕਹਿੰਦੇ ਡਰਿੰਕ ਵੀ ਕਰ ਰਹੇ ਸੀਗੇ ਡੈਸ਼ਬੋਰਡ ਦੇ ਉੱਤੇ, ਕਹਿੰਦੇ ਉੱਥੇ ਅੱਗੇ ਬੋਨਟ ਦੇ ਉੱਤੇ ਗਲਾਸ ਪਿਆ ਸੀ, ਬੋਤਲ ਪਈ ਸੀ ਦਾਰੂ ਵਾਲੀ, ਦੋਨੇ ਉੱਥੇ ਡਰਿੰਕ ਕਰ ਰਹੇ ਸੀਗੇ। ਕਹਿੰਦੇ ਢਾਬੇ ਵਾਲੇ ਜਿਹੜਾ ਮਾਲਕ ਆ ਉਹ ਤੋਂ ਵੀ ਕਹਿੰਦੇ ਬਿਆਨ ਦਵਾ ਦਿੱਤੇ ਕਹਿੰਦੇ।
ਦੇਖੋ, ਬਿਆਨ ਦੀ ਤਾਂ ਗੱਲ ਐਵੇਂ ਹੈ ਕਿ ਹੁਣ ਮੇਰੀ 135 ਨੰਬਰ FIR ਕਰਾਈ ਸੀਗੀ ਜੀ ਮੈਂ 2024 ਦੇ ਵਿੱਚ, ਮੈਂ ਬਾਈ ਨੇਮ ਕਰਾਈ ਸੀ ਪੂਨਮ ਸਵਾਮੀ।
ਸਦਰ ਥਾਣੇ ਦੀ ਹੈ, you can search. ਉਹ ਮੈਂ ਆਪਣੇ ਨਾਮ ਤੋਂ ਕਰਾਈ ਹੋਈ ਹੈ। ਉਹਦੇ 'ਚ ਵੀ ਪੁਲਿਸ ਵਾਲਿਆਂ ਨੇ ਬਿਆਨ ਦਿੱਤੇ ਕਿ 34 ਕਿੱਲਿਆਂ ਦੇ ਵਿੱਚੋਂ ਜੀਰੀ ਚੋਰੀ ਹੋ ਜੇ ਤੇ ਪੁਲਿਸ ਇਹ ਗੱਲ ਕਹਿ ਦੇ ਵੀ ਨਹੀਂ ਜੀ, ਇਹਨਾਂ ਨੂੰ ਅਰੈਸਟ ਕਰਨ ਦੀ ਲੋੜ ਨਹੀਂ ਹੈ, ਜਦ ਕਿ ਮੈਂ ਸਾਰੇ ਪ੍ਰੂਫ ਦਿੱਤੇ ਨੇ ਵੀ ਚੋਰੀ ਹੋਈ ਹੈ, ਚੋਰੀ ਇਹਨਾਂ ਨੇ ਕਰੀ ਹੈ। ਉਹਨਾਂ ਤੇ FIR ਵੀ ਹੋ ਗਈ ਹੈ ਦਿਖਾਉਣ ਲਈ, ਹਾਈ ਕੋਰਟ ਨੂੰ ਦਿਖਾਉਣ ਲਈ, I would say, ਠੀਕ ਹੈ। ਤਾਂ ਪਰ ਉਹਨਾਂ ਤੇ ਕੋਈ ਐਕਸ਼ਨ ਹਜੇ ਤੱਕ ਨਹੀਂ ਲਿਆ ਗਿਆ। ਰਾਦਰ ਗੁਰਪ੍ਰੀਤ ਸਿੰਘ ਭਿੰਡਰ SHO ਸੀਗੇ ਸਦਰ ਦੇ, ਉਹਨਾਂ ਨੇ ਇਹ ਬਿਆਨ ਦਿੱਤਾ ਕਿ ਨਹੀਂ, ਇਹਨਾਂ ਨੂੰ ਅਰੈਸਟ ਕਰਨ ਦੀ ਕੋਈ ਲੋੜ ਨਹੀਂ ਹੈ, ਇਹਨਾਂ ਨੂੰ ਆਪਣਾ ਬੇਲ ਲੈਣ ਦੀ ਵੀ ਕੋਈ ਲੋੜ ਨਹੀਂ ਹੈ, ਕਿਉਂਕਿ ਅਸੀਂ ਇਹਨਾਂ ਨੂੰ ਅਰੈਸਟ ਨਹੀਂ ਕਰ ਰਹੇ। ਤਾਂ ਜੇ ਇਹੀ ਇਹਨਾਂ ਦੇ ਕੇਸ ਦੇ ਵਿੱਚ ਹੋਊਗਾ, ਬਹੁਤ ਲੂਪ ਹੋਲਸ ਨੇ ਪੁਲਿਸ ਕੋਲੇ।
ਬੀਇੰਗ ਲੇਡੀ ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਲੜਾਈ ਲੜ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਮੈਂ 20 ਸਾਲ ਦੀ ਸੀਗੀ ਜਦੋਂ ਦੀ ਲੜਾਈ ਸ਼ੁਰੂ ਕੀਤੀ ਹੋਈ ਹੈ ਤੇ ਅੱਜ 2025 ਚੱਲ ਰਿਹਾ। ਉਧਰ ਬੀਇੰਗ ਲੇਡੀ ਜਿਹੜੇ ਹੈਗੇ ਲੇਡੀ ਨੇ ਕਰਨਲ ਦੇ ਵਾਈਫ, ਉਹ ਵੀ ਲੜਾਈ ਲੜ ਰਹੇ ਨੇ। ਕੀ ਲੱਗਦਾ ਕਿ ਜੇ ਤੁਸੀਂ ਨਹੀਂ ਹਾਰੇ ਤਾਂ ਉਹ ਵੀ ਸਟਰੋਂਗ ਹੋਣਗੇ?
ਆਬਵੀਅਸਲੀ ਪੰਜਾਬ ਦੀਆਂ ਕੁੜੀਆਂ ਸਟਰੋਂਗ ਨੇ, there is no second opinion about it. ਮੈਨੂੰ ਪਤਾ ਹੈ ਕਿ ਮੇਬੀ ਜਿਹੜਾ ਮੈਂ ਕਹਿੰਦੀ ਆ ਵੀ ਪੋਲੀਟੀਕਲ ਇਨਫਲੂਐਂਸ, ਪੋਲੀਟੀਕਲ ਹੈਲਪ ਮਿਲਦੀ ਹੈ ਭਾਨਾ ਸਿੱਧੂ ਵਰਗੇ ਗੁੰਡਿਆਂ ਨੂੰ, ਤਾਂ ਮੈਨੂੰ ਇਹ ਵੀ ਪਤਾ ਹੈ ਵੀ ਮੇਬੀ ਕੱਲ ਮੇਰੇ ਤੇ ਕੋਈ ਪਰਚਾ ਕਰ ਦੇਣ ਇਹ, there is no second opinion about it. ਉਹ ਕਰ ਸਕਦੇ ਨੇ, ਮੈਨੂੰ ਕੋਈ ਸ਼ੱਕ ਨਹੀਂ ਹੈਗਾ, ਠੀਕ ਹੈ। ਮੇਰੇ ਤੇ ਕਰ ਸਕਦੇ ਨੇ, ਮੇਰੇ ਮਦਰ ਤੇ ਕਰ ਸਕਦੇ ਨੇ, ਇਹ ਕਹਿ ਦੇਣਗੇ ਵੀ ਇਹਨੇ ਭੜਕਾਊ ਭਾਸ਼ਣ ਦਿੱਤਾ ਹੈ, but I don't mind.
Mrs Bath ਕਹਿੰਦੇ ਮੈਂ ਹਾਰ ਮੰਨ ਗਈ ਸੀਗੀ ਕਿ ਵੀ ਨਹੀਂ ਹੁਣ ਨਹੀਂ ਹੋਣਾ, ਮੀਡੀਆ ਵੀ ਨਹੀਂ ਸਾਥ ਦੇ ਰਿਹਾ, ਪ੍ਰੈਸ਼ਰ ਇੰਨਾ ਹੋ ਗਿਆ ਪੁਲਿਸ ਦਾ, ਉਤੋਂ ਪੋਲੀਟੀਕਲ ਪ੍ਰੈਸ਼ਰ ਇੰਨਾ ਹੋ ਗਿਆ ਕਿ ਮੈਂ ਹਾਰ ਮੰਨ ਗਈ ਹਾਂ ਵੀ ਮੈਨੂੰ ਲੱਗਦਾ ਕਿ ਹੁਣ ਨਹੀਂ ਕੁਛ ਹੋਣਾ। ਪਰ ਫਿਰ ਜਦੋਂ ਲੱਗਿਆ ਕਹਿੰਦੇ ਲੋਕਾਂ ਦਾ ਸਾਥ ਮਿਲ ਰਿਹਾ ਤੇ ਉਹ ਖੜੇ ਹੋ ਗਏ। ਕੀ ਲੱਗਦਾ ਕਿ ਹਾਰ ਮੰਨ ਜਾਣਾ ਚਾਹੀਦਾ ਕਿ ਨਹੀਂ, ਲੜਦੇ ਰਹਿਣਾ ਚਾਹੀਦਾ?
ਲੜਦੇ ਰਹਿਣਾ ਚਾਹੀਦਾ। ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਮੇਰੇ ਫਾਦਰ ਦਾ ਸੰਸਕਾਰ ਕਰ ਰਹੇ ਸੀਗੇ, ਜਦੋਂ ਉਹਨਾਂ ਦਾ ਮਰਡਰ ਹੋਇਆ ਨਾ, ਰਫਲ ਦੇ ਬੱਟ ਨਾਲ ਉਹਨਾਂ ਦੇ ਦੰਦ ਵੀ ਤੋੜਤੇ ਸੀਗੇ। ਤੇ ਜਦੋਂ ਲਾਸਟ ਟਾਈਮ ਉਹਨਾਂ ਦੇ ਮੂੰਹ 'ਚ ਘੀ ਪਾ ਰਹੀ ਸੀਗੀ ਤਾਂ ਮੈਂ ਬਹੁਤ ਰੋਈ ਸੀ। ਉਸ ਵਕਤ ਮੇਰੇ ਮਦਰ ਨੇ ਮੈਨੂੰ ਆ ਕੇ ਕਿਹਾ ਸੀ ਵੀ ਤੈਨੂੰ ਮੁੰਡਿਆਂ ਵਾਂਗੂ ਪਾਲਿਆ ਸੀ, ਆਪਣੀ ਦੋ ਕੁੜੀਆਂ ਨੇ, like I and my elder sister, ਉਹ ਕਹਿੰਦੇ ਵੀ ਮੁੰਡਿਆਂ ਵਾਂਗੂ ਪਾਲਿਆ, ਤੁਸੀਂ ਲੜੋ। ਹਰ ਇੱਕ ਬੰਦੇ ਨੂੰ ਇੱਕ ਇਨਸਪੀਰੇਸ਼ਨ ਚਾਹੀਦੀ ਹੈ। ਜਿਵੇਂ ਮੈਮ ਦੇ ਲਈ ਉਹਨਾਂ ਦਾ ਮੁੰਡਾ ਸੀਗਾ, ਮੈਮ ਕਹਿ ਰਹੇ ਸੀਗੇ ਵੀ ਮੇਰਾ ਮੁੰਡਾ ਆ ਕੇ ਰੋਇਆ ਕਿ ਮੰਮਾ, ਮੈਨੇ ਬਾਹਰ ਜਾਣਾ ਹੈ। Then I decided that I will fight. When my mother told me that no, we have a you know your upbringing has been done in a way ਕਿ ਤੁਸੀਂ ਮੁੰਡਿਆਂ ਵਾਂਗੂ ਤੁਹਾਨੂੰ ਰੱਖਿਆ ਸੀ, that was the time ਜਦੋਂ ਮੈਂ ਡਿਸਾਈਡ ਕਰਿਆ ਸੀ ਵੀ ਮੈਂ ਲੜੂੰਗੀ। ਤਾਂ ਨਹੀਂ, she will not stop, she will fight and it is good for her that if she fights. ਜੇ ਇੱਕ ਵਾਰ ਤੁਸੀਂ ਰੁਕ ਗਏ ਤਾਂ ਤੁਹਾਨੂੰ ਥੱਲੇ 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 ਬਹੁਤ ਥੱਲੇ ਕਰ ਦੇਣਗੇ ਲੋਕ, ਤਾਂ ਲੜਨਾ ਬਹੁਤ ਜ਼ਰੂਰੀ ਹੈ।
ਇੱਕ ਤੁਸੀਂ ਜਿਵੇਂ ਕਿਹਾ ਕਿ ਪੋਲੀਟੀਕਲ ਪ੍ਰੈਸ਼ਰ ਵੀ ਹੈ, ਪੋਲੀਟੀਕਲ ਕਈ ਚੀਜ਼ਾਂ ਨੇ, ਜਿਵੇਂ ਤੁਹਾਡੇ ਵਾਲੇ ਕੇਸ 'ਚ ਵੀ ਹੋਇਆ, ਇਸ 'ਚ ਵੀ ਹੋਇਆ, ਪਰ ਇੱਕ OSD ਨੇ ਪਟਿਆਲਾ ਦੇ, ਉਹਨਾਂ ਦਾ ਬਿਆਨ ਆ ਰਿਹਾ ਕਿ ਜਿਹੜਾ ਇਹ ਕੇਸ ਹੈ ਇਸ ਦੇ ਉੱਤੇ ਸਿਆਸਤ ਜਿਹੜੇ ਇਹਨਾਂ ਦੇ ਨਾਲ ਨੇ ਢਿੱਲੋਂ ਵਰਗੇ ਜਾਂ ਕੋਈ ਹੋਰ, ਉਹ ਸਿਆਸਤ ਕਰ ਰਹੇ ਨੇ ਇਸ ਕੇਸ ਦੇ ਉੱਤੇ। ਕਹਿੰਦੇ ਇਸ ਨੂੰ ਸੌਰਟ ਆਊਟ ਕਰਨਾ ਚਾਹੀਦਾ ਕਿਉਂਕਿ ਪੁਲਿਸ ਤੇ ਆਰਮੀ ਦੇ ਵਿਚਾਲੇ ਕਲੈਸ਼ ਹੋ ਸਕਦਾ।
ਜੇ ਇਹ ਪੋਲੀਟੀਕਲ, ਇਹਨੂੰ ਪੋਲੀਟੀਕਲ ਕਹਿ ਰਹੇ ਨੇ, ਰਾਈਟ? ਤੇ ਜੇ ਪੁਲਿਸ ਨੂੰ ਇੰਨੀ ਅਕਲ ਸੀਗੀ ਤਾਂ ਪੁਲਿਸ ਪਹਿਲਾਂ ਕੁੱਟਦੀ ਕਿਉਂ ਹੈ ਲੋਕਾਂ ਨੂੰ? ਇੰਨਾ ਧੱਕਾ ਕਰਦੇ ਹੀ ਕਿਉਂ ਵੀ ਇੱਕ ਆਮ ਆਦਮੀ ਨੂੰ ਸੜਕਾਂ ਤੇ ਆਉਣਾ ਪੈ ਜੇ? ਮੈਂ ਅੱਜ ਆਪਣੇ ਕੰਮ ਤੋਂ ਛੁੱਟੀ ਲੈ ਕੇ ਆਈ ਹੋਈ ਹਾਂ ਇੱਥੇ ਧਰਨੇ ਦੇ ਲਈ, ਤੇ ਮੇਰੇ ਵਰਗੇ ਬਹੁਤ ਸਾਰੇ ਹੋਣਗੇ ਜਿਹੜੇ ਛੁੱਟੀਆਂ ਲੈ ਕੇ ਆਏ ਹੋਏ ਨੇ ਜਸਟ because ਕਿ ਉਹਨਾਂ ਨੂੰ ਕਿਤੇ ਇਨਸਾਫ ਹੀ ਨਹੀਂ ਮਿਲਦਾ ਹੈਗਾ। ਤੇ ਜਿਹਨੂੰ ਇਨਸਾਫ ਦੀ ਮੰਗ ਹੈਗੀ, ਆਪਾਂ ਉਹਨਾਂ ਦੇ ਨਾਲ ਖੜਾਂਗੇ। ਤੇ ਜੇ ਉਹਨਾਂ ਨੂੰ ਲੱਗਦਾ ਕਿ ਇਹ ਪੋਲੀਟੀਕਲ ਹੈਗਾ, ਤਾਂ ਫਿਰ ਆਪਣੀ ਪੋਲਿਟਿਕਸ ਨੂੰ ਸਹੀ ਕਰੋ ਨਾ, ਆਮ ਆਦਮੀ ਪਾਰਟੀ ਦੀ ਪੋਲਿਟਿਕਸ ਨੂੰ ਸਹੀ ਕਰੋ, ਆਪਣੀ ਹਿਰਾਰਕੀ, ਆਪਣਾ ਸਭ ਕੁਝ ਸੈੱਟ ਕਰਕੇ ਚੱਲੋ ਨਾ, ਤਾਂ ਕਿ ਲੋਕੀ ਸੈਟੀਸਫਾਈਡ ਰਹਿਣ, ਨਾ ਕਰਨੀ ਪਵੇ ਉਹਨਾਂ ਨੂੰ ਪੋਲਿਟਿਕਸ। ਤੇ I don't think so ਕਿ ਇਹ ਪੋਲੀਟੀਕਲ ਹੈ। ਉਹ ਇਹ ਸੋਚ ਕੇ ਤਾਂ ਉਹਨਾਂ ਨੇ ਕੁੱਟਿਆ ਨਹੀਂ ਸੀਗਾ ਵੀ ਇੰਨਾ ਵੱਡਾ ਇਸ਼ੂ ਬਣ ਜਾਊਗਾ। ਉਹਨਾਂ ਨੂੰ ਤਾਂ ਲੱਗਿਆ ਹੋਣਾ ਵੀ ਕੁੱਟਦਾ ਕੁੱਟਦਾ ਰਾਤ ਗਈ ਬਾਤ ਗਈ, ਠੀਕ ਹੈ ਨਾ? But not everybody sits at home. ਕਈ ਹੁੰਦੇ ਨੇ ਸਾਡੇ ਵਰਗੇ।
ਤੁਸੀਂ ਵੀ ਸੈਟੀਸਫਾਈ ਨਹੀਂ ਹੈਗੇ ਹੋ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਜਿਸ ਤਰੀਕੇ ਨਾਲ ਹੈਗੀ ਹੈ, ਪ੍ਰਸ਼ਾਸਨ ਦੀ ਕਾਰਗੁਜ਼ਾਰੀ ਕਿਸ ਤਰੀਕੇ ਨਾਲ?
ਨਹੀਂ, not at all, ਕਿਉਂਕਿ ਜਿਹੜਾ ਸਾਡੇ ਨਾਲ 2022 ਤੋਂ ਚੱਲ ਰਿਹਾ ਹੈ, ਉਹ ਆਮ ਆਦਮੀ ਪਾਰਟੀ ਦੇ ਆਉਣ ਤੋਂ ਬਾਅਦ ਹੀ ਹੋਇਆ, ਜਦ ਕਿ ਮੇਰੇ ਮਦਰ ਖੁਦ ਨੰਬਰਦਾਰ ਨੇ ਪਿੰਡ ਦੇ। ਅਸੀਂ ਆਮ ਆਦਮੀ ਪਾਰਟੀ ਨੂੰ ਖੁਦ ਸਪੋਰਟ ਕਰਿਆ ਸੀਗਾ, ਬਟ ਜਦੋਂ ਅਸੀਂ ਜਾ ਕੇ ਆਪਣੇ ਹਲਕਾ ਐਮਐਲਏ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਉਹ ਤਾਂ ਜੇ ਕੁੱਤਾ ਵੀ ਖੜਾ ਹੋ ਜਾਂਦਾ ਨਾ ਆਮ ਆਦਮੀ ਪਾਰਟੀ ਦਾ ਨਾਮ ਲੈ ਕੇ, ਉਹ ਵੀ ਜਿੱਤ ਜਾਂਦਾ। ਇਹ ਹਾਲਾਤ ਸੀਗੇ ਆਮ ਆਦਮੀ ਪਾਰਟੀ ਦੇ ਉਸ ਵਕਤ। ਇੰਨਾ ਕੁ ਜ਼ਿਆਦਾ ਦਿਮਾਗ ਫਿਰਿਆ ਹੋਇਆ ਸੀਗਾ ਕਿ ਜੇ ਕੁੱਤਾ ਵੀ ਖੜ ਜਾਏ ਤਾਂ ਕੁੱਤਾ ਵੀ ਜਿੱਤ ਜਾਂਦਾ, ਵਿਚ ਮੀਨਸ ਵੀ ਉਹਨਾਂ ਨੂੰ ਕਦਰ ਹੀ ਨਹੀਂ ਹੈ ਲੋਕਾਂ ਦੇ ਵੋਟਾਂ ਦੀ। ਤਾਂ ਜਿਹਨੂੰ ਲੋਕਾਂ ਦੀ ਵੋਟਾਂ ਦੀ ਕਦਰ ਨਹੀਂ ਹੈ, ਤਾਂ ਉਹ ਲੋਕਾਂ ਦੇ ਸੈਂਟੀਮੈਂਟਸ, ਉਹਨਾਂ ਦੀ ਪੇਨ ਕਿਵੇਂ ਸਮਝਣਗੇ?
ਬਿਲਕੁਲ। ਅਖੀਰਲਾ ਸਵਾਲ, ਇਸ ਧਰਨੇ ਨਾਲ ਹੱਲ ਹੋ ਜਾਏਗਾ ਜਾਂ ਫਿਰ ਇਸ ਨੂੰ ਵੱਡਾ ਕਰਨਾ ਪੈਣਾ, ਅੰਦੋਲਨ ਬਣਨਾ ਪੈਣਾ ਇਸ ਨੂੰ?
ਇਹਨੂੰ ਵੀ ਅੰਦੋਲਨ ਹੀ ਬਣਨਾ ਪੈਣਾ। ਮੈਂ ਕਹਿੰਦੀ ਆ ਵੀ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦੀ ਹਾਂ ਹੱਥ ਜੋੜ ਕੇ, ਜਿੰਨਾ ਵੀ ਲੋਕਾਂ ਨਾਲ ਧੱਕਾ ਹੋ ਰਿਹਾ ਹੈ, ਪਲੀਜ਼ ਇਹਨਾਂ ਨਾਲ ਆ ਕੇ ਜੁੜੋ ਤਾਂ ਕਿ ਸਭ ਨੂੰ ਇਨਸਾਫ ਮਿਲ ਸਕੇ। ਇੱਕ ਜਦ ਤੱਕ ਇਕੱਠੇ ਨਹੀਂ ਹੁੰਦੇ ਹੈਗੇ, ਤਦ ਤੱਕ ਹੱਲ ਨਹੀਂ ਹੋਏਗਾ। Unity is strength, ਤਾਂ we need to unite, Punjab needs to unite and know ਕਿ ਕੀ ਸੱਚ ਹੈ, ਕੀ ਗਲਤ ਹੈ। ਤਾਂ ਸਭ ਨੂੰ ਨਾਲ ਜੁੜਨਾ ਹੀ ਪਏਗਾ ਤਾਂ ਕਿ ਇਨਸਾਫ ਮਿਲ ਸਕੇ ਤੇ ਪੁਲਿਸ ਆਪਣਾ ਕੰਮ ਚੰਗੀ ਤਰ੍ਹਾਂ ਕਰ ਸਕੇ।
ਬਿਲਕੁਲ, ਬਹੁਤ ਸ਼ੁਕਰੀਆ। ਪੂਨਮ ਜੀ ਸਾਡੇ ਨਾਲ ਸੀਗੇ। ਤਾਂ ਖਾਸ ਤੌਰ ਤੇ ਉੱਤੇ ਜਿਸ ਤਰੀਕੇ ਨਾਲ ਕਰਨਲ ਨਾਲ ਧੱਕਾਸ਼ਾਹੀ ਹੋਈ ਹੈ, ਉਸ ਦੇ ਬੱਚੇ ਨਾਲ ਧੱਕਾਸ਼ਾਹੀ ਹੋਈ ਹੈ, ਉਸ ਦੇ ਖਿਲਾਫ ਧਰਨੇ ਦੇ ਵਿੱਚ ਪਹੁੰਚੇ ਨੇ। ਕਹਿੰਦੇ ਅੱਜ ਡਿਊਟੀ ਤੇ ਜਾਣਾ ਸੀਗਾ, ਉਹ ਵੀ ਅਸੀਂ ਆਫ ਕਰਕੇ ਮੈਂ ਇੱਥੇ ਪਹੁੰਚੀ ਹਾਂ। ਤੇ ਇਹਨਾਂ ਨਾਲ ਵੀ ਕਹਿੰਦੇ ਅਤਿਆਚਾਰ ਹੋਇਆ ਪਹਿਲਾਂ ਕੁਝ ਸਮਿਆਂ ਦੇ ਵਿੱਚ। 20 ਸਾਲ ਦੀ ਉਮਰ ਸੀਗੀ ਤੇ ਹੁਣ ਤੱਕ 2025 ਹੋ ਚੁੱਕਿਆ, ਤਾਂ ਲਗਾਤਾਰ ਅਤਿਆਚਾਰ ਦਾ ਸਾਹਮਣਾ ਕੀਤਾ, ਜਿਸ ਦੇ ਵਿੱਚ ਪੰਜਾਬ ਪੁਲਿਸ ਖਾਸ ਤੌਰ ਦੇ ਉੱਤੇ ਭਾਗੀਦਾਰ ਸੀਗੀ, ਪੰਜਾਬ ਸਰਕਾਰ ਭਾਗੀਦਾਰ ਸੀਗੀ। ਸਵਾਲ ਚੁੱਕੇ ਨੇ ਤਾਂ ਇਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਸਾਰੇ ਇਕੱਠੇ ਹੋਣ, ਜਿਨ੍ਹਾਂ ਨਾਲ ਧੱਕਾ ਹੁੰਦਾ ਉਹ ਵੀ ਇੱਥੇ ਆਉਣ ਤੇ ਇਸ ਲੜਾਈ ਨੂੰ ਜਿੱਤੀਏ। ਕੈਮਰੇ ਤੇ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।